ਇੱਦਾਂ ਬੰਦਾ ਦਿਲੋਂ ਕਿਸੇ ਵੀ ਚੀਜ਼ ਨੂੰ ਸ਼ਿੱਦਤ ਨਾਲ ਚਾਹੁੰਦਾ ਏ ਵੀ ਹਾਂ ਵੀ ਮੈਂ ਇਸ ਚੀਜ਼ ਨੂੰ ਕਰਨਾ ਏ, ਇਸ ਚੀਜ਼ ਨੂੰ ਪਾਉਣਾ ਏ, ਤਾਂ ਉਹਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਉਹ ਚੀਜ਼ ਤੁਹਾਡੀ ਤੁਹਾਡਾ ਇਮਤਿਹਾਨ ਲੈਣਾ ਸ਼ੁਰੂ ਕਰ ਦਿੰਦੀ ਆ। ਕੋਈ ਗੱਲ ਨਹੀਂ, ਵੈਸੇ ਆਪਾਂ ਐਡੀ ਛੇਤੀ ਕੋਈ ਐਡੀ ਛੇਤੀ ਕਿ ਆਪਾਂ ਹਾਰ ਮੰਨਦੇ ਹੀ ਨਹੀਂ ਗੇ। ਹਾਂਜੀ, ਕੀ ਹਾਲ ਆ ਸਾਰਿਆਂ ਦੇ? ਹੋਰ ਠੀਕ ਠਾਕ ਹੋ? ਆਸ ਕਰਦਾ ਵੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਮੈਂ ਆਪਣੇ ਵਿਹੜੇ 'ਚ ਦਰਖਤ ਦੇ ਥੱਲੇ, ਸੋਹਣਾ ਲੱਗ ਰਿਹਾ ਅੱਜ ਤਿੰਨ ਚਾਰ ਦਿਨਾਂ ਦੇ ਪਿੱਛੋਂ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਆ ਸਿਹਤ ਬਹੁਤ ਖਰਾਬ ਹੋ ਗਈ ਸੀ, typhoid ਹੋ ਗਿਆ ਸੀ, ਸੈੱਲ ਘੱਟ ਗਏ। ਤੇ ਜਿਹੜਾ ਕੋਈ ਇਸ ਦਿੱਕਤ ਚੋਂ ਲੰਘਿਆ ਹੋਇਆ ਉਹ ਜਾਣਦਾ ਹੈ ਕਿ ਕਿੰਨਾ ਤਕਲੀਫ ਵਾਲਾ ਕੰਮ ਹੁੰਦਾ ਨਾ। ਲੱਤਾਂ ਲੁੱਤਾਂ ਬਹੁਤ ਟੁੱਟਦੀਆਂ ਅਤੇ ਸਿਰ ਸੁਰ ਬਹੁਤ ਜ਼ਿਆਦਾ ਪਾਟਦਾ, ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਨਾ ਬੰਦਾ ਪੈਣ ਜੋਗਾ, ਨਾ ਖੜ੍ਹਨ ਜੋਗਾ, ਨਾ ਬਹਿਣ ਜੋਗਾ, ਬਸ ਇੱਦਾਂ ਹੀ ਹੋਈ ਜਾਂਦਾ ਕਿ ਸਰੀਰ ਦੁਖੀ ਜਾਂਦਾ। ਅਤੇ ਅੱਜ ਥੋੜ੍ਹਾ ਜਿਹਾ ਠੀਕ ਆ, ਥੋੜ੍ਹਾ ਨਹੀਂ ਮਤਲਬ ਠੀਕ ਆ, ਅੱਜ ਮੈਂ ਸੱਤਰ ਅੱਸੀ ਪਰਸੈਂਟ ਮੈਂ ਓਕੇ ਹਾਂ। ਅਤੇ ਮੈਂ ਸੋਚਿਆ ਵੀ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂ, ਕਿਉਂਕਿ ਇੱਕ ਗੱਲ ਦੇਖੀ ਜਾਂਦੀ ਹੈ, ਜਦੋਂ ਬੰਦਾ ਦਿਲੋਂ ਕਿਸੇ ਵੀ ਚੀਜ਼ ਨੂੰ ਕਰਨਾ ਸ਼ੁਰੂ ਕਰਦਾ ਨਾ, ਕੋਈ ਵੀ ਕੰਮ ਆ, ਜਿਵੇਂ ਜਿਵੇਂ ਹੁਣ ਮੈਂ ਸੋਚਿਆ ਸੀ ਕਿ ਮੈਂ YouTube 'ਤੇ ਰੈਗੂਲਰ ਹੋਣਾ ਹੈ, ਹੈ ਨਾ, ਵੀ ਰੈਗੂਲਰ ਵੀਡੀਓਜ਼ ਪਾਇਆ ਕਰਨੀਆਂ ਹੈ, ਗਾਣੇ ਦੀਆਂ ਵੀ ਪਾਇਆ ਕਰਾਂਗੇ, ਵਲੋਗਸ ਵੀ ਪਾਇਆ ਕਰਾਂਗੇ, ਸਾਰਾ ਕਰਿਆ ਕਰਾਂਗੇ ਨਾ, ਜੋ ਵੀ ਆ, ਜਿੱਦਾਂ ਦਾ ਵੀ ਆਪਣਾ ਕੰਟੈਕਟ ਕੰਟੈਂਟ ਆਪਾਂ ਨੂੰ ਲੱਗਾ ਕਿ ਆਪਾਂ ਪਾਇਆ ਕਰਾਂਗੇ। ਪਰ ਉਹ ਫਿਰ ਵਿੱਚ ਜਦੋਂ ਇੱਦਾਂ ਬੰਦਾ ਦਿਲੋਂ ਕਿਸੇ ਵੀ ਚੀਜ਼ ਨੂੰ ਸ਼ਿੱਦਤ ਨਾਲ ਚਾਹੁੰਦਾ ਏ ਵੀ ਹਾਂ ਵੀ ਮੈਂ ਇਸ ਚੀਜ਼ ਨੂੰ ਕਰਨਾ ਏ, ਇਸ ਚੀਜ਼ ਨੂੰ ਪਾਉਣਾ ਏ, ਤਾਂ ਉਹਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਉਹ ਚੀਜ਼ ਤੁਹਾਡੀ ਤੁਹਾਡਾ ਇਮਤਿਹਾਨ ਲੈਣਾ ਸ਼ੁਰੂ ਕਰ ਦਿੰਦੀ ਆ ਕਿ ਹਾਂ ਬੰਦਾ ਇਸ ਚੀਜ਼ ਦੇ ਲਾਇਕ ਹੈ ਵੀ ਆ ਜਾਂ ਨਹੀਂ, ਹੈ ਨਾ। ਤਾਂ ਦੋ ਦਿਨ ਬਹੁਤ ਜ਼ਿਆਦਾ, ਦੋ ਤਿੰਨ ਦਿਨ ਬਹੁਤ ਜ਼ਿਆਦਾ ਦਿੱਕਤ ਦੀ ਸੀਗੀ, ਅਤੇ ਪਰ ਮੈਂ ਸੋਚਿਆ ਕਿ ਜੇ ਆਪਾਂ ਉੱਦਾਂ ਨਹੀਂ ਕਿਤੇ ਜਾ ਆ ਸਕਦੇ ਤਾਂ ਆਪਾਂ ਤੁਹਾਡੇ ਨਾਲ ਹੀ ਸ਼ੇਅਰ ਕਰ ਲੈਂਦੇ ਹਾਂ ਨਾ ਕਿ ਕਿਉਂ ਨਹੀਂ ਵੀਡੀਓ ਆ ਰਹੀ। ਤਾਂ ਕੋਈ ਗੱਲ ਨਹੀਂ, ਵੈਸੇ ਆਪਾਂ ਐਡੀ ਛੇਤੀ ਕੋਈ ਐਡੀ ਛੇਤੀ ਕਿ ਆਪਾਂ ਹਾਰ ਮੰਨਦੇ ਹੀ ਨਹੀਂ ਗੇ। ਬਥੇਰੀਆਂ ਹੋਰ ਵੀ ਚੀਜ਼ਾਂ ਹੋਈਆਂ ਨੇ ਜ਼ਿੰਦਗੀ 'ਚ। ਮੇਰੇ ਜਿਹੜੇ ਕਰੀਬੀ ਨੇ, ਨਾਲ ਰਹਿੰਦੇ ਕਰਦੇ ਨੇ, ਗੱਲਬਾਤ ਕਰਦੇ ਨੇ, ਉਹਨਾਂ ਨੂੰ ਸਾਰਾ ਪਤਾ ਹੈ ਕਿ ਆਪਾਂ ਕੀ ਕੁਛ ਚੱਲਿਆ ਏ ਜਾਂ ਕੀ ਕੁਛ ਹੋ ਰਿਹਾ ਏ, ਸਾਰਾ ਕੁਛ ਜਾਣਦੇ ਆ ਉਹ। ਤਾਂ ਉਹਨਾਂ ਨੂੰ ਪਤਾ ਹੈ ਕਿ ਆਪਾਂ ਛੇਤੀ ਕੀਤੇ ਹਾਰ ਮੰਨਣ ਵਾਲੇ ਹੈ ਨਹੀਂ, ਹੈ ਨਾ। ਥੋੜ੍ਹਾ ਜਿਹਾ ਕੈਮਰਾ ਹਿਲਦਾ ਹੋਣਾ ਏ ਕਿਉਂਕਿ ਨਾ ਸਟੇਬਲ ਕਰਨਾ ਔਖਾ ਹੋ ਰਿਹਾ ਹੈ। ਅਤੇ ਵੀਡੀਓ 'ਚ ਮਾੜੀ ਮੋਟੀ ਪ੍ਰੋਬਲਮ ਆਈ, ਮਾਫ ਕਰਿਓ। ਅਤੇ ਹੁਣ ਵੀ ਮੈਂ ਮਾਈਕ ਲਾਇਆ ਹੋਇਆ ਹੈ, ਫਿਰ ਜਿੱਦਾਂ ਪ੍ਰੋਪਰ ਆਵਾਜ਼ ਆਊਗੀ ਤੁਹਾਨੂੰ, ਕਿਉਂਕਿ ਜ਼ਿਆਦਾ ਉੱਚੀ ਜੇ ਨਹੀਂ, ਹੈ ਨਾ। weakness ਕਾਫੀ ਹੋ ਜਾਂਦੀ ਹੈ ਇਸ ਪ੍ਰੋਬਲਮ 'ਚ, ਸਭ ਨੂੰ ਪਤਾ ਹੀ ਆ। ਬਾਕੀ ਕੋਈ ਗੱਲ ਨਹੀਂ, ਆਪਾਂ ਖਿੱਚੀ ਫਿਰਾਂਗੇ ਕੰਮ ਨੂੰ ਆਏ ਤਾਂ। ਅਤੇ ਬਾਕੀ ਜਲਦੀ ਮੋੜ ਪੈ ਗਿਆ ਇੱਦਾਂ ਦਾ। ਮਤਲਬ ਡਾਕਟਰ ਨੇ ਹਫ਼ਤਾ ਕਿਹਾ ਸੀਗਾ, ਪਰ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਮੈਂ ਲੋਟ ਹੋ ਗਿਆ, ਕਿਉਂਕਿ ਇੱਕ ਮਾਈਂਡ 'ਤੇ ਇਹ ਸੀ ਕਿ ਹਾਂ ਠੀਕ ਹੋਣਾ ਹੈ। ਅਤੇ ਆਪਣੇ ਆਪ 'ਤੇ ਵਿਸ਼ਵਾਸ ਰੱਖੋ, ਜਿਹੜੇ ਤੁਹਾਨੂੰ ਪਿਆਰ ਕਰਦੇ ਆ ਉਹਨਾਂ ਦਾ ਜਿਹੜਾ ਪਿਆਰ ਆ ਉਹਦੇ 'ਤੇ ਯਕੀਨ ਰੱਖੋ ਨਾ। ਅਤੇ ਜਿਹੜੇ ਤੁਹਾਨੂੰ ਸਪੋਰਟ ਕਰਦੇ ਆ, ਸਾਥ ਦਿੰਦੇ ਆ ਤੁਹਾਡੇ ਚੰਗੇ ਸਮੇਂ 'ਚ ਤਾਂ ਸਾਰੇ ਹੀ ਹੁੰਦੇ ਆ, ਮਾੜੇ ਸਮੇਂ 'ਚ ਜਿਹੜੇ ਸਾਥ ਦੇ ਰਹੇ ਆ ਉਹਨਾਂ ਦਾ thanks. ਵੈਸੇ thanks ਤਾਂ ਬਹੁਤ ਮਾੜੀ ਜਿਹੀ ਨਿੱਕੀ ਜਿਹੀ ਚੀਜ਼ ਆ, ਉਹਨਾਂ ਦਾ ਆਪਾਂ ਦੇਣ ਦੇ ਹੀ ਨਹੀਂ ਸਕਦੇ, ਹੈ ਨਾ। ਉਹ ਕਿਸੇ ਵੀ ਤਰ੍ਹਾਂ ਆਪਣੇ ਨਾਲ ਖੜ੍ਹਦੇ ਆ। ਅਤੇ ਥੋੜ੍ਹਾ ਜਿਹਾ ਯਾਰ ਫੋਨ ਹੋਲਡ ਨਹੀਂ ਹੋ ਪਾ ਰਿਹਾ। ਅਤੇ ਬਾਕੀ ਇਹੀ ਸੀ ਗੱਲ ਤਾਂ ਮੇਨ ਕਿ ਤੁਸੀਂ ਸਾਰੇ ਕਾਇਮ ਰਹੋ, ਆਪਣਾ ਖਾਣਾ ਪੀਣਾ ਸਹੀ ਰੱਖੋ ਅਤੇ ਮੌਸਮ ਚੇਂਜ ਹੋ ਰਿਹਾ ਏ, ਆਪਣਾ ਖਿਆਲ ਰੱਖੋ ਹੈ ਨਾ। ਜ਼ਿਆਦਾ ਬਰਫ਼ ਬੁਰਫ ਵਾਲੇ ਪਾਣੀ ਪੂਣੀ ਹੋ ਗਏ, ਬਾਹਰਲੀਆਂ ਚੀਜ਼ਾਂ ਹੋ ਗਈਆਂ, ਇਹਨਾਂ ਤੋਂ ਥੋੜ੍ਹਾ ਜਿਹਾ ਮਤਲਬ ਪਰਹੇਜ਼ ਰੱਖੋ। ਮੈਂ ਨਹੀਂ ਕਹਿੰਦਾ ਕਿ ਯਾਰ ਖਾਣਾ ਛੱਡ ਦਿਓ, ਖਾਓ ਪੀਓ ਐਸ਼ ਕਰੋ ਯਾਰ, ਕਿਉਂਕਿ ਜਿੰਨਾ ਬਾਡੀ ਨੂੰ ਨਾ ਸੋਹਲ ਜੇ ਬਣਾਈ ਜਾਓ, ਉਨਾ ਹੀ ਜ਼ਿਆਦਾ ਇਹ ਡਿੱਗਦੀ ਜੇ ਰਹਿੰਦੀ ਆ। ਐਵੇਂ ਡਿੱਗਦੀ ਜੇ ਰਹਿੰਦੀ ਹੈ ਤਾਂ ਫਿਰ ਉਹ ਜਿਹਾ ਭੋਲਾ ਜਿਹਾ ਸਰੀਰ ਹੋ ਜਾਂਦਾ। ਖਿੱਚ ਕੇ ਰੱਖੋ ਕੰਮ ਨੂੰ, ਕੋਈ ਚੱਕਰ ਨਹੀਂ। ਆਪਾਂ ਜਿੰਮ ਜੁੰਮ ਜਾਈਦਾ ਸੀਗਾ ਤਾਂ ਹੁਣ ਥੋੜ੍ਹਾ ਜਿਹਾ ਫਿਰ weakness ਹੋ ਗਈ ਕਰਕੇ ਕੋਈ ਗੱਲ ਨਹੀਂ, ਆਪਾਂ ਹਫ਼ਤੇ ਦਸਾਂ ਦਿਨਾਂ ਤਾਈਂ ਫੇਰ ਕਰ ਦੇਣਾ ਸਟਾਰਟ ਕੰਮ। ਅਤੇ ਐਂ ਤਾਂ ਨਹੀਂ ਆਪਾਂ ਉਹ ਕਰਨ ਲੱਗੇ ਅਤੇ ਖਿੱਚਾਂਗੇ ਕੰਮ ਨੂੰ ਦੁਬਾਰੇ, ਕੋਈ ਚੱਕਰ ਨਹੀਂ। ਆਉਣ ਦੇ ਤਕਲੀਫਾਂ ਨੂੰ ਲੈਣ ਦੇ ਇਮਤਿਹਾਨ, ਆਪਾਂ ਵੀ ਫੇਲ ਹੋਣ ਵਾਲੇ ਨਹੀਂ ਗੇ, ਖਿੱਚ ਕੇ ਰੱਖਾਂਗੇ ਕੰਮ ਨੂੰ। ਅਤੇ ਬਾਕੀ ਖਿਆਲ ਰੱਖੋ ਆਪਣਾ, ਠੀਕ ਆ। ਜਲਦੀ ਜਲਦੀ ਵੀਡੀਓ ਆਊਗੀ ਆਪਣੀ। ਉਹਦੇ ਰੂਮ ਵਗੈਰਾ ਧੋਤਾ, ਦੂਸਰੇ ਦਿਨ ਮੈਂ ਮਾੜਾ ਜਿਹਾ ਸ਼ਹਿਰ ਤਾਈਂ ਗਿਆ। ਸ਼ਹਿਰੋਂ ਆਉਂਦੇ ਹੀ ਸਿਰ ਸੁਰ ਬਹੁਤ ਦੁਖਣ ਲੱਗ ਗਿਆ, ਮੈਂ ਰੋਟੀ ਖਾ ਕੇ ਪੈ ਗਿਆ। ਅਤੇ ਇੰਨੇ 'ਚ ਹੀ ਜਦੋਂ ਮੈਂ ਸੁੱਤਾ ਉੱਠਿਆ ਤਾਂ ਬੁਖਾਰ ਬਹੁਤ ਜ਼ਿਆਦਾ ਹੋ ਗਿਆ। ਮੈਂ ਦੇਖਾਂ ਵੀ ਸਾਲਾ ਨਾ ਕੁਛ ਬਾਹਰੋਂ ਖਾਧਾ ਨਾ ਕੁਛ ਪੀਤਾ, ਸਾਲਾ ਇਹ ਕਿੱਦਾਂ ਹੋ ਗਿਆ? ਫਿਰ ਪਤਾ ਨਹੀਂ ਪਤਾ ਨਹੀਂ ਵੈਸੇ ਮੈਂ ਕੁਛ ਬਾਹਰਲਾ ਜ਼ਿਆਦਾ ਖਾਂਦਾ ਨਹੀਂ ਗਾ। ਅਤੇ ਪਰ ਚਲੋ ਜੋ ਵੀ ਹੋਣਾ ਸੀਗਾ ਨਾ, ਅਤੇ ਹੁਣ ਵੈਸੇ ਠੀਕ ਆ, ਓਕੇ ਆ। ਅਤੇ ਚਲੋ ਮਿਲਦੇ ਹਾਂ ਜਲਦੀ ਫਿਰ ਕਿਸੇ ਨਵੀਂ ਵੀਡੀਓ ਨਾਲ। Thank you ਸਾਰਿਆਂ ਦਾ, ਖਿਆਲ ਰੱਖੋ ਆਪਣਾ, ਲਵ you all.